ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਝੋਨੇ ਦੀ ਫਸਲ ਦੇ ਵਿੱਚ ਆਪਾਂ ਪੰਜ ਨੁਕਤਿਆਂ ਦਾ ਖਿਆਲ ਰੱਖਣਾ ਝੋਨੇ ਦੀ ਲਵਾਈ ਦੇ ਸਮੇਂ ਤੋਂ ਲੈ ਕੇ, ਜਿਹਦੇ ਨਾਲ ਆਪਾਂ ਖੇਤੀ ਖਰਚਾ ਘੱਟ ਕਰ ਸਕਦੇ ਹਾਂ ਅਤੇ ਜਿਹਦੇ ਨਾਲ ਆਪਣਾ ਝਾੜ ਵੀ ਵਧੀਆ ਰਹੇਗਾ ਅਤੇ ਆਪਾਂ ਹਵਾ, ਪਾਣੀ, ਮਿੱਟੀ ਨੂੰ ਵੀ ਜਿਹੜਾ ਹੈਗਾ ਘੱਟ ਤੋਂ ਘੱਟ ਜਿਹੜਾ ਹੈਗਾ ਪ੍ਰਦੂਸ਼ਿਤ ਕਰੀਏ, ਤਾਂ ਕਿ ਜਿਹੜੀ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ, ਕੀਟਨਾਸ਼ਕ ਖਾਦਾਂ ਦੀ ਵਰਤੋਂ ਕਰੀਏ, ਜਿਹਦੇ ਨਾਲ ਆਪਣਾ ਖੇਤੀ ਖਰਚਾ ਵੀ ਬਚੇ, ਝਾੜ ਵੀ ਵਧੀਆ ਰਹੇ ਅਤੇ ਵਾਤਾਵਰਨ ਵੀ ਠੀਕ ਰਹੇ। ਜਿਹੜੇ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤਾਈਂ ਪਹੁੰਚਦੀ ਰਹੇ। ਨੁਕਤਾ ਦਰ ਨੁਕਤਾ ਆਪਾਂ ਇਸ ਵਾਰ ਜਿਹੜੀ ਝੋਨੇ ਦੀ ਫਸਲ ਬਾਰੇ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਰਵਾਂਗੇ। ਤੁਸੀਂ ਵੀ ਆਪਦੇ ਕੀਮਤੀ ਸੁਝਾਅ, ਸਵਾਲ, ਤਜਰਬੇ ਜ਼ਰੂਰ ਸਾਂਝੇ ਕਰਦੇ ਰਹਿਣੇ ਆ। ਸੋ ਝੋਨੇ ਦੀ ਲਵਾਈ ਤੋਂ ਲੈ ਕੇ ਹੀ ਪਹਿਲਾ ਨੁਕਤਾ ਹੈਗਾ, ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ ਕਿ ਪਨੀਰੀ ਦੀ ਬਿਜਾਈ ਹੈ ਜਿਹੜੀ, ਉਹਦੇ ਵੱਲ ਬਹੁਤ ਸਾਰੇ ਕਿਸਾਨ ਵੀਰਾਂ ਨੇ ਧਿਆਨ ਵੀ ਦਿੱਤਾ ਅਤੇ ਵੀਹ ਮਈ ਤੋਂ ਬਾਅਦ, ਪੱਚੀ ਮਈ ਤੋਂ ਬਾਅਦ ਜਿਹੜੀਆਂ ਹੈਗੀਆਂ ਪਨੀਰੀਆਂ ਦੀਆਂ ਬਿਜਾਈਆਂ ਸ਼ੁਰੂ ਕੀਤੀਆਂ ਤਾਂ ਕਿ ਬਹੁਤਾ ਅਗੇਤਾ ਝੋਨਾ ਨਾ ਲੱਗੇ। ਅਗੇਤਾ ਝੋਨਾ ਜਿੰਨਾ ਤੁਸੀਂ ਕਿਸਾਨ ਵੀਰੋ ਆਪਾਂ ਲਵਾਈ ਕਰਾਂਗੇ, ਓਨਾ ਹੀ ਜਦੋਂ ਪੱਕਣ ਦੇ ਸਮੇਂ ਉਹ ਮੀਂਹਾਂ ਦੇ ਵਿੱਚ ਉਹਦੀ ਜਿਹੜੀ ਫਲਾਵਰਿੰਗ ਹੋਣੀ ਆ, ਉਹਦਾ ਨਿਸਾਰਾ ਹੋਣਾ ਉੱਚ ਤਾਪਮਾਨ ਦੇ ਵਿੱਚ, ਜਿਹੜੇ ਦਾਣੇ ਭਰਨੇ ਆ, ਮਿਲਕ ਸਟੇਜ ਆਉਣੀ ਉੱਚ ਤਾਪਮਾਨ ਦੇ ਵਿੱਚ, ਜਿਹਦੇ ਨਾਲ ਫੋਕ ਪੈਣ ਦੇ ਅਸਾਰ ਬੜੇ ਵੱਧ ਰਹਿੰਦੇ ਆ ਅਤੇ ਝਾੜ ਆਪਣਾ ਘੱਟ ਜਾਂਦਾ। ਇਸ ਕਰਕੇ ਜਦੋਂ ਆਪਾਂ ਜਿਹੜਾ ਹੈਗਾ ਪਨੀਰੀ ਦੀ ਬਿਜਾਈ, ਖਾਸ ਤੌਰ 'ਤੇ ਹੁਣ ਕਿਸਾਨ ਵੀਰ ਪੀ ਆਰ ਇੱਕ ਸੌ ਛੱਬੀ ਦੀ ਬਿਜਾਈ ਦਸ ਜੂਨ ਤੋਂ ਵੀਹ ਜੂਨ ਤੱਕ ਕਰ ਰਹੇ ਤਾਂ ਕਿ ਉਹਦੀ ਆਪਾਂ ਦਸ, ਪੰਦਰਾਂ, ਵੀਹ ਜੁਲਾਈ ਨੂੰ ਟਰਾਂਸਪਲਾਂਟ ਕਰ ਸਕੀਏ ਅਤੇ ਉਹਦੇ ਨਾਲ ਝਾੜ ਵਧੀਆ ਲੈ ਸਕੇ। ਬਾਸਮਤੀ ਦੀ ਜਿਹੜੀ ਪਨੀਰੀ ਆ, ਉਹਦੀਆਂ ਵੀ ਬਿਜਾਈਆਂ ਦਾ ਹੁਣ ਸਮਾਂ ਚੱਲ ਰਿਹਾ ਅਤੇ ਕਿਸਾਨ ਵੀਰ ਹੁਣ ਬੀਜ ਰਹੇ, ਕਿਉਂਕਿ ਬਾਸਮਤੀ ਵੀ ਜਿਹੜੀ ਖਾਸ ਤੌਰ 'ਤੇ ਪੰਜ ਜੁਲਾਈ ਤੋਂ ਬਾਅਦ ਹੀ ਟਰਾਂਸਪਲਾਂਟ ਕਰਨੀ ਚਾਹੀਦੀ ਅਤੇ ਪੰਦਰਾਂ ਸੌ ਨੌ ਆ ਜਿਹੜੀ ਉਹ ਪੰਦਰਾਂ ਜੁਲਾਈ ਤੋਂ ਬਾਅਦ ਟਰਾਂਸਪਲਾਂਟ ਕਰਨੀ ਚਾਹੀਦੀ ਹੈ। ਦੂਜਾ ਨੁਕਤਾ ਹੈ, ਪਨੀਰੀ ਜਿੰਨੀ ਛੋਟੀ ਲਾਵਾਂਗੇ ਓਨਾ ਉਹਦਾ ਫੁਟਾਰਾ ਵੱਧ ਹੋਵੇਗਾ, ਓਨਾ ਹੀ ਝਾੜ ਆਪਾਂ ਨੂੰ ਚੰਗਾ ਮਿਲੇਗਾ, ਕਿਉਂਕਿ ਜਿੰਨੀ ਛੋਟੀ ਪਨੀਰੀ ਆ ਓਨਾ ਉਹਦੇ ਵਿੱਚ ਜਦੋਂ ਆਪਾਂ ਪਨੀਰੀ ਪੁੱਟ ਕੇ ਲਾਉਂਦੇ ਹਾਂ, ਬੂਟੇ ਓਨੇ ਪਾੜਦੇ, ਉਨੀਆਂ ਸ਼ਾਖਾਵਾਂ ਵੱਧ ਹੁੰਦੀਆਂ ਨੇ। ਜਿੰਨੀ ਪਨੀਰੀ ਵੱਡੀ ਹੁੰਦੀ ਜਾਂਦੀ, ਉਹਦੇ ਵਿੱਚ ਜਿਹੜੀਆਂ ਗੰਢਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਅਤੇ ਫਿਰ ਫੁਟਾਰਾ ਨਹੀਂ ਕਰਦੀ। ਅਤੇ ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸਿਆ ਸਤਾਈ, ਅਠਾਈ, ਉਨੱਤੀ ਦਿਨ ਦੀ ਪਨੀਰੀ ਸਾਰੀਆਂ ਕਿਸਮਾਂ ਦੇ ਵਿੱਚ, ਪੀ ਆਰ ਇੱਕ ਸੌ ਛੱਬੀ 'ਚ ਖਾਸ ਤੌਰ 'ਤੇ ਚੌਵੀ ਪੱਚੀ ਦਿਨ ਦੀ ਪਨੀਰੀ, ਪੰਦਰਾਂ ਸੌ ਨੌ ਦੇ ਵਿੱਚ ਵੀ ਚੌਵੀ ਪੱਚੀ ਦਿਨ ਦੀ ਪਨੀਰੀ, ਪੀ ਆਰ ਇੱਕ ਸੌ ਚੌਵੀ ਦੇ ਵਿੱਚ ਵੀ ਚੌਵੀ ਪੱਚੀ ਦਿਨ ਦੀ ਪਨੀਰੀ ਲਾਉਣੀ ਹੈ। ਅਤੇ ਦੂਜੀਆਂ ਕਿਸਮਾਂ ਦੇ ਵਿੱਚ ਵੀ ਆਪਾਂ ਪਨੀਰੀ ਇੱਕ ਮਹੀਨੇ ਤੋਂ ਵੱਡੀ ਨਹੀਂ ਹੋਣ ਦੇਣੀ। ਜਿੰਨੀ ਪਨੀਰੀ ਵੱਧਦੀ ਜਾਏਗੀ, ਉਹ ਮੈਂ ਤੁਹਾਨੂੰ ਦੱਸਿਆ ਸੀ ਕਿ ਪ੍ਰਤੀ ਦਿਨ ਵੀਹ ਤੋਂ ਚਾਲੀ ਕਿੱਲੋ ਝਾੜ ਪ੍ਰਤੀ ਏਕੜ ਦੇ ਹਿਸਾਬ ਨਾਲ ਫਰਕ ਪੈਂਦਾ ਜਿੰਨੀ ਪਨੀਰੀ ਮਹੀਨੇ ਦੇ ਉੱਤੇ ਤੁਰੀ ਜਾਂਦੀ ਹੈ। ਅੱਗੇ ਤੀਜਾ ਨੁਕਤਾ ਪਾਣੀ ਦੀ ਵਰਤੋਂ ਬਾਰੇ, ਇਹਦੇ ਬਾਰੇ ਮੈਂ ਸਪੈਸ਼ਲ ਵੀ ਵੀਡੀਓ ਪਾਈ ਹੈ। ਪਹਿਲੇ ਅੱਠ ਦਸ ਦਿਨ, ਪੰਦਰਾਂ ਦਿਨ ਆਪਾਂ ਨੂੰ ਖੇਤ 'ਚ ਪਾਣੀ ਝੋਨੇ 'ਚ ਖੜ੍ਹਾ ਰੱਖਣਾ ਪੈਂਦਾ ਨਦੀਨਾਂ ਦੀ ਕਾਬੂ ਕਰਨ ਵਾਸਤੇ, ਨਦੀਨ ਨਾਸ਼ਕਾਂ ਦੀ ਵਰਤੋਂ ਵਾਸਤੇ। ਉਦੋਂ ਬਾਅਦ ਜਿੰਨਾ ਪਾਣੀ ਤੁਸੀਂ ਜਿਹੜਾ ਰੋਕ ਰੋਕ ਕੇ ਲਾਓਗੇ, ਆਪਾਂ ਖੇਤ ਨੂੰ ਜਿਹੜਾ ਹੈਗਾ ਗਿੱਲਾ ਰੱਖਣਾ, ਸਿੱਲ ਰੱਖਣੀ ਹੈ।
ਪਾਣੀ ਆਪਾਂ ਇੰਟਰਮਿਟੈਂਟ ਇਰੀਗੇਸ਼ਨ ਜਿਹਨੂੰ ਕਹਿੰਦੇ, ਅਲਟਰਨੇਟ ਵੈਟਿੰਗ ਐਂਡ ਡਰਾਈਂਗ ਵੀ ਕਹਿੰਦੇ ਆ, ਕਿ ਜਦੋਂ ਆਪਾਂ ਪਾਣੀ ਲਾਉਣਾ ਭਰ ਕੇ ਇੱਕ ਵਾਰ ਲਾ ਦਿਓ, ਉਦੋਂ ਬਾਅਦ ਜਦੋਂ ਪਾਣੀ ਜੀਰ ਗਿਆ ਉਹਨੂੰ ਦੋ ਦਿਨ ਹੋ ਗਏ, ਘੱਟੋ ਘੱਟ ਦੋ ਦਿਨ ਹਵਾ ਲਵਾ ਕੇ। ਜਿਹੜੀਆਂ ਭਾਰੀਆਂ ਜ਼ਮੀਨਾਂ ਦੋ ਦਿਨ ਤੋਂ ਵੱਧ ਤਿੰਨ ਦਿਨ ਵੀ ਹਵਾ ਲਵਾ ਸਕਦੇ, ਜਿਹੜੀਆਂ ਹਲਕੀਆਂ ਜ਼ਮੀਨਾਂ ਉਹ 'ਚ ਇੱਕ ਦਿਨ ਵੀ ਛੱਡ ਸਕਦੇ ਆ, ਉਹ ਹਲਕੀਆਂ ਅਤੇ ਭਾਰੀਆਂ ਜ਼ਮੀਨਾਂ ਦੇ ਹਿਸਾਬ ਨਾਲ, ਪਰ ਹਵਾ ਜ਼ਰੂਰ ਲਵਾਉਂਦੇ ਰਹੋ। ਪਾਣੀ ਇੱਕ ਵਾਰੀ ਖੇਤ 'ਚ ਪੂਰਾ ਜੀਰਨਾ ਚਾਹੀਦਾ, ਉਹ ਇੱਕ ਦੋ ਤਿੰਨ ਦਿਨ ਬਾਅਦ ਜ਼ਮੀਨ ਦੇ ਅਨੁਸਾਰ ਤੁਸੀਂ ਪਾਣੀ ਦੁਬਾਰਾ ਛੱਡੋ। ਜਿੰਨਾ ਪਾਣੀ ਰੋਕ ਰੋਕ ਕੇ ਲਾਓਗੇ, ਕੀੜੇ ਮਕੌੜੇ, ਬਿਮਾਰੀਆਂ, ਉੱਲੀ ਰੋਗਾਂ ਦਾ ਹਮਲਾ ਓਨਾ ਹੀ ਘੱਟ ਹੋਵੇਗਾ। ਇਹ ਬਹੁਤ ਨਿਰਭਰ ਕਰਦਾ। ਖੇਤ ਆਪਾਂ ਗਿੱਲਾ ਰੱਖਣਾ। ਆਮ ਤੌਰ 'ਤੇ ਕਿਸਾਨ ਵੀਰ ਪਹਿਲਾਂ ਖੇਤ ਭਰੀ ਰੱਖਦੇ, ਜਦੋਂ ਫਸਲ ਜਿਹੜੀ ਨਿਸਾਰੇ 'ਤੇ ਆਉਂਦੀ ਉਦੋਂ ਉਹਨੂੰ ਸੁਕਾਉਣ ਲੱਗ ਪੈਂਦੇ ਆ। ਨਹੀਂ, ਪਹਿਲਾਂ ਆਪਾਂ ਖੇਤ ਨੂੰ ਪਾਣੀ ਸੁਕਾ ਸੁਕਾ ਕੇ ਲਾਉਣਾ, ਜਦੋਂ ਨਿਸਾਰੇ 'ਤੇ ਆ ਗਈ ਉਦੋਂ ਆਪਾਂ ਗੋਭ ਦੇ ਵਿੱਚ, ਉਦੋਂ ਖੇਤ ਦੇ ਵਿੱਚ ਪਾਣੀ ਜ਼ਰੂਰ ਜਿਹੜਾ ਹੈਗਾ ਇੱਕ ਡੇਢ ਦੋ ਇੰਚ ਤੱਕ ਰੱਖਣਾ, ਜਦੋਂ ਤੱਕ ਉਹਦਾ ਨਿਸਾਰਾ ਕੰਪਲੀਟ ਨਹੀਂ ਹੁੰਦਾ ਮਿਲਕ ਸਟੇਜ ਤੱਕ। ਚੌਥਾ ਨੁਕਤਾ, ਯੂਰੀਆ ਦੀ ਡੋਜ਼। ਕਿਸਾਨ ਵੀਰ ਕੀ ਕਰਦੇ ਆ, ਯੂਰੀਆ ਵੀ ਬਹੁਤ ਓਵਰਡੋਜ਼। ਬਹੁਤ ਓਵਰਡੋਜ਼ ਦਾ ਮਤਲਬ ਕੀ ਹੈ ਕਿ ਸਿਫਾਰਸ਼ ਨੱਬੇ ਕਿੱਲੋ ਯੂਰੀਆ ਆਪਾਂ ਪ੍ਰਤੀ ਏਕੜ ਵਰਤਣੀ ਹੈ ਪੰਜਾਬ ਵਾਲੀਆਂ ਮਿੱਟੀ, ਪੰਜਾਬ ਦੀਆਂ ਮਿੱਟੀਆਂ ਦੇ ਵਿੱਚ ਖਾਸ ਤੌਰ 'ਤੇ। ਦਰਮਿਆਨੀਆਂ ਜ਼ਮੀਨਾਂ ਨੇ, ਪੀ ਆਈ ਯੂ ਲੁਧਿਆਣਾ ਦੀ ਸਿਫਾਰਸ਼ ਹੈ। ਦਰਮਿਆਨੀਆਂ ਜ਼ਮੀਨਾਂ, ਭਾਰੀਆਂ ਜ਼ਮੀਨਾਂ, ਹਲਕੀਆਂ ਜ਼ਮੀਨਾਂ ਦੇ ਵਿੱਚ ਤੁਸੀਂ ਡੋਜ਼ ਵਧਾ ਸਕਦੇ ਹੋ। ਜਿੱਥੇ ਜਿਹੜੀ ਖੇਤ 'ਚ ਸ਼ੋਰਾ ਜ਼ਿਆਦਾ ਆ ਉੱਥੇ ਤੁਸੀਂ ਵੀਹ ਤੋਂ ਪੱਚੀ ਪਰਸੈਂਟ ਨਾਈਟ੍ਰੋਜਨ ਦੀ ਡੋਜ਼ ਵਧਾ ਸਕਦੇ ਆ। ਜਿਹੜੀਆਂ ਹਲਕੀਆਂ ਜ਼ਮੀਨਾਂ ਉਹ 'ਚ ਆਪਾਂ ਜਿਹੜੀ ਚਾਰ ਵਾਰੀਆਂ, ਚਾਰ ਵਾਰੀਆਂ ਦੇ ਵਿੱਚ ਜਿਹੜੀਆਂ ਹੈਗੀਆਂ ਚਾਰ ਕਿਸ਼ਤਾਂ ਦੇ ਵਿੱਚ ਜਿਹੜੀ ਨਾਈਟ੍ਰੋਜਨ ਪਾਉਣੀ ਹੈ। ਜਿਹੜੀਆਂ ਦਰਮਿਆਨੀਆਂ ਭਾਰੀਆਂ ਉਹ 'ਚ ਤਿੰਨ ਕਿਸ਼ਤਾਂ 'ਚ ਨਾਈਟ੍ਰੋਜਨ ਪਾਉਣੀ ਹੈ। ਕਈ ਕਿਸਾਨ ਵੀਰ ਵੀਹ ਤੋਂ ਪੱਚੀ ਦਿਨ 'ਚ, ਤੀਹ ਦਿਨ 'ਚ ਹੀ ਯੂਰੀਆ ਸਾਰੀ ਖਤਮ ਕਰ ਦਿੰਦੇ, ਪਾਉਂਦੇ ਵੀ ਓਵਰਡੋਜ਼ ਆ। ਉਹਦੇ ਨਾਲ ਕੀ ਹੁੰਦਾ ਕਿ ਜਿਹੜੇ ਬੂਟੇ ਆ ਉਹ ਬਹੁਤ ਜ਼ਿਆਦਾ ਉਹਨਾਂ ਦੇ ਵਿੱਚ ਪ੍ਰੋਟੀਨ ਕੰਟੈਂਟ ਵੱਧ ਜਾਂਦਾ, ਸਕੂਲੈਂਟ ਹੋ ਜਾਂਦੇ, ਸਕੂਲੈਂਟ ਹੋ ਜਾਂਦੇ ਆ, ਸਕੂਲੈਂਸੀ ਆ ਜਾਂਦੀ, ਨਰਮ ਹੋ ਜਾਂਦੇ ਆ, ਜਿਹਦੇ ਨਾਲ ਕੀੜੇ ਮਕੌੜੇ ਖਾਸ ਤੌਰ 'ਤੇ ਪੱਤਾ ਲਪੇਟ ਸੁੰਡੀ, ਗੋਭ ਦੀ ਸੁੰਡੀ ਦਾ ਹਮਲਾ ਹੋ ਜਾਂਦਾ। ਫਿਰ ਆਪਾਂ ਤੀਹ ਕੁ ਦਿਨ 'ਤੇ ਜਾ ਕੇ ਜਦੋਂ ਆਪਾਂ ਯੂਰੀਆ ਪਾਉਣੇ, ਨਾਲ ਹੀ ਉੱਲੀ ਨਾਸ਼ਕ ਅਤੇ ਨਾਲ ਜਿਹੜੀਆਂ ਦਾਣੇਦਾਰ ਜ਼ਹਿਰਾਂ ਦੀ ਵਰਤੋਂ ਸ਼ੁਰੂ ਕਰ ਦਿੰਦੇ ਹਾਂ। ਇਸ ਕਰਕੇ ਜਿਹੜਾ ਹੈਗਾ ਯੂਰੀਆ ਓਵਰਡੋਜ਼ ਨਹੀਂ ਪਾਉਣੀ ਅਤੇ ਆਪਾਂ ਜਿੰਨਾ ਗੈਪ ਪਾਉਣਾ, ਕਿਉਂਕਿ ਕਈ ਕਿਸਾਨ ਵੀਰ ਪੰਜ ਪੰਜ ਸੱਤ ਸੱਤ ਦਿਨ 'ਤੇ ਯੂਰੀਆ ਪਾਉਂਦੇ ਰਹਿੰਦੇ, ਜਿੰਨਾ ਗੈਪ ਦੇਵਾਂਗੇ ਉਨਾ ਉਹਨੂੰ ਉਹਦੀ ਮੈਟਾਬੋਲਿਜ਼ਮ ਦੇ ਵਿੱਚ ਜਿੰਨੀ ਉਹਦੀ ਜਿਹੜੀ ਇੱਕ ਸਿੱਧੇ ਸ਼ਬਦਾਂ 'ਚ ਕਹਿ ਲਓ ਕਿ ਬੂਟੇ ਪਹਿਲੀ ਨਾਈਟ੍ਰੋਜਨ ਜਿੰਨਾ ਚਿਰ ਨਹੀਂ ਪਚਾਉਂਦੇ ਦੂਜੀ ਨਹੀਂ ਪਾਉਣੀ। ਆਮ ਤੌਰ 'ਤੇ ਆਪਾਂ ਹਫ਼ਤੇ ਹਫ਼ਤੇ ਬਾਅਦ ਹੀ ਪਾਈ ਜਾਂਦੇ, ਜਦੋਂ ਨਾਈਟ੍ਰੋਜਨ ਯੂਰੀਆ ਖੇਤ 'ਚ ਪਾਤੀ ਤੀਜੇ ਚੌਥੇ ਦਿਨ ਤਾਂ ਉਹ ਬੂਟੇ ਨੂੰ ਮਿਲਣ ਯੋਗ ਹੀ ਹੁੰਦੀ, ਹਫ਼ਤੇ ਬਾਅਦ ਆਪਾਂ ਅਗਲੀ ਡੋਜ਼ ਦੇ ਦਿੰਦੇ ਹਾਂ। ਇਸ ਕਰਕੇ ਇਸ ਗੱਲ ਦਾ ਵੀ ਖਾਸ ਖਿਆਲ ਰੱਖਣਾ। ਜਿਹੜੀਆਂ ਆਮ ਕਿਸਮਾਂ ਨੇ ਉਹਨਾਂ ਦੇ ਵਿੱਚ ਬਿਆਲੀ ਦਿਨ 'ਚ ਆਪਾਂ ਯੂਰੀਆ ਖਤਮ ਕਰਨੀ, ਬਿਆਲੀ ਪੰਤਾਲੀ ਦਿਨ 'ਚ ਲਾਸਟ, ਅਤੇ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਚੌਵੀ ਇਹਨਾਂ ਦੇ ਵਿੱਚ ਆਪਾਂ ਪੈਂਤੀ ਕੁ ਦਿਨ ਦੇ ਵਿੱਚ ਲਾਸਟ ਡੋਜ਼ ਯੂਰੀਆ ਦੀ ਪਾ ਦੇਣੀ ਆ। ਪੰਜਵਾਂ ਨੁਕਤਾ, ਕੀਟਨਾਸ਼ਕ ਜ਼ਹਿਰਾਂ, ਦਾਣੇਦਾਰ ਜ਼ਹਿਰਾਂ ਜਿਹਦੇ ਵਿੱਚ ਖਾਸ ਤੌਰ 'ਤੇ ਕਿਸਾਨ ਵੀਰ ਪੱਤਾ ਲਪੇਟ ਵਾਸਤੇ ਵਰਤਦੇ ਆ, ਇਹ ਬਿਲਕੁਲ ਨਹੀਂ ਪਾਉਣੀਆਂ। ਉੱਲੀ ਨਾਸ਼ਕ ਵੀ ਯੂਰੀਆ ਦੇ ਨਾਲ ਪਾਉਣ ਲੱਗ ਪੈਂਦੇ ਕਿਸਾਨ ਵੀਰ, ਖਾਸ ਤੌਰ 'ਤੇ ਬਾਰਾਂ ਤਰੇਹਠ, ਉਹ ਬਿਲਕੁਲ ਨਹੀਂ ਵਰਤਣਾ। ਇਹਦੇ ਨਾਲ ਜ਼ਮੀਨ ਦੇ ਵਿੱਚ ਪਏ ਸੂਖਮ ਜੀਵ, ਜਿਹੜੀਆਂ ਫਾਇਦੇਮੰਦ ਉੱਲੀਆਂ ਹੁੰਦੀਆਂ, ਉਹ ਖਤਮ ਹੋ ਜਾਂਦੀਆਂ ਅਤੇ ਇਹਦੇ ਨਾਲ ਆਪਾਂ ਨੂੰ ਬਹੁਤ ਨੁਕਸਾਨ ਹੁੰਦਾ, ਖਰਚਾ ਵੀ ਵੱਧਦਾ, ਨਾਲ ਆਪਾਂ ਆਪਦੇ ਮਿੱਤਰ ਕੀੜੇ ਵੀ ਮਾਰ ਲੈਂਦੇ ਹਾਂ। ਇਸ ਕਰਕੇ ਸ਼ੁਰੂ ਦੇ ਵਿੱਚ ਚਾਲੀ ਪੰਜਾਹ ਦਿਨ ਤਾਂ ਝੋਨੇ ਦੇ ਵਿੱਚ ਬਿਲਕੁਲ ਵੀ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਆਉਂਦੀ, ਬਾਅਦ 'ਚ ਆਪਾਂ ਜ਼ਰੂਰਤ ਅਨੁਸਾਰ ਕਰ ਸਕਦੇ ਹਾਂ। ਪੱਤਾ ਲਪੇਟ ਸੁੰਡੀ ਵਾਸਤੇ ਤਾਂ ਵੈਸੇ ਵੀ ਆਪਾਂ ਕਿਸੇ ਕਿਸਮ ਦੀ ਕੋਈ ਸਪਰੇਅ, ਕੋਈ ਦਾਣੇਦਾਰ ਜ਼ਹਿਰ ਨਹੀਂ ਵਰਤਣੀ। ਇਹਦੇ ਬਾਰੇ ਮੈਂ ਵੱਖਰੀ ਵੀਡੀਓ ਸਾਂਝੀ ਕਰੂੰਗਾ।
ਕਈ ਜਦੋਂ ਆਪਾਂ ਨਸਾਰੇ ਦੇ ਉੱਤੇ ਸਪਰੇਅ ਕਰਨੀ ਆ, ਐਨ ਪੀ ਕੇ ਕਰਾਉਣੇ ਹੁੰਦੇ ਆ ਜਾਂ ਉੱਲੀ ਨਾਸ਼ਕ ਜ਼ਰੂਰਤ ਅਨੁਸਾਰ, ਤਾਂ ਕਿ ਝੰਡਾ ਪੱਤਾ ਹਰਾ ਰਹੇ। ਕੋਈ ਕਿਸਾਨ ਵੀਰ ਉਹਦੇ ਨਾਲ ਹੀ ਕੀਟਨਾਸ਼ਕ ਪਾਉਣ ਲੱਗ ਪੈਂਦੇ, ਜਿਹਦੇ ਨਾਲ ਮਿੱਤਰ ਕੀੜੇ ਮਰ ਜਾਂਦੇ ਆ, ਮੱਕੜੀਆਂ ਮਰ ਜਾਂਦੀਆਂ ਨੇ। ਜਿਹੜੇ ਨੈਚੁਰਲ ਪ੍ਰੈਡੇਟਰ ਹੈ ਤੇਲੇ ਦੇ, ਕਾਲੇ ਤੇਲੇ ਦੇ ਜਾਂ ਹੋਰ ਜਿਹੜੀਆਂ ਕੀੜੇ ਮਕੌੜੇ ਆ, ਉਹਨਾਂ ਦੇ ਮਰ ਜਾਂਦੇ ਆ, ਤਾਂ ਉਹਦੇ ਨਾਲ ਜਿਹੜਾ ਹੈਗਾ ਕਿਸਾਨ ਮਿੱਤਰ ਕੀੜੇ ਆ ਉਹ ਮਰ ਜਾਂਦੇ ਆ। ਸੋ ਇਹ ਜ਼ਰੂਰਤ ਤੋਂ ਬਿਨਾਂ ਆਪਾਂ ਕੀਟਨਾਸ਼ਕ ਜ਼ਹਿਰਾਂ ਦੀਆਂ ਵੀ ਸਪਰੇਆਂ ਬਿਲਕੁਲ ਨਹੀਂ ਕਰਨੀਆਂ ਗੀਆਂ, ਇਹਨਾਂ ਨੂੰ ਕਰਨ ਤੋਂ ਗੁਰੇਜ਼ ਕਰਨਾ, ਫੇਰ ਹੀ ਆਪਾਂ ਖੇਤੀ ਖਰਚੇ ਘਟਾ ਸਕਦੇ ਹਾਂ। ਸੋ ਕਿਸਾਨ ਵੀਰੋ, ਜੇ ਤੁਸੀਂ ਪੰਜ ਗੱਲਾਂ ਲੜ ਬੰਨ੍ਹ ਲਓ, ਜਿਹੜੀ ਇਹ ਆਪਾਂ ਝੋਨਾ ਬਹੁਤਾ ਅਗੇਤਾ ਨਹੀਂ ਲਾਉਣਾ, ਪਨੀਰੀ ਛੋਟੀ ਲਾਉਣੀ ਆ, ਜਿੰਨੀ ਛੋਟੀ ਵੀ ਆਪਾਂ ਲਾ ਸਕੀਏ। ਕੱਦੂ ਕਰਦੇ ਸਮੇਂ ਖੇਤ ਦੇ ਵਿੱਚ ਪਾਣੀ ਘੱਟ ਰੱਖੋ, ਫਿਰ ਛੋਟੀ ਪਨੀਰੀ ਵੀ ਨਹੀਂ ਡੁੱਬੇਗੀ, ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ। ਯੂਰੀਆ ਓਵਰਡੋਜ਼ ਨਹੀਂ ਪਾਉਣੀ, ਉਹਦੇ ਵਿੱਚ ਗੈਪ ਰੱਖਣਾ, ਜਲਦੀ ਜਲਦੀ ਨਹੀਂ ਖਤਮ ਕਰਨੀ ਹੈਗੀ, ਜਿੰਨਾ ਸਮਾਂ ਸਿਫਾਰਸ਼ ਆ ਉਨੇ 'ਚ ਖਤਮ ਕਰਨੀ ਹੈ ਅਤੇ ਕੀਟਨਾਸ਼ਕ ਜ਼ਹਿਰਾਂ ਦੀ ਓਵਰਡੋਜ਼ ਨਹੀਂ ਵਰਤਣੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਦੋਸਤੋ।